ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ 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 ਹਾਏ! ਡੀਐਸਟੀ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਾਡੀਆਂ ਮੰਗਾਂ ਪੂਰੀਆਂ ਕਰੋ ਸਰਕਾਰ, ਹਾਏ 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 ਹਾਏ! ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਸਰਕਾਰੇ ਤੇਰੇ ਕੰਮ ਨਿਕੰਮੇ, ਫੇਰ ਕਹੇਗੀ ਕਾਰ ਤੂੰ। ਪੰਜਾਬ ਮੁਰਦਾਬਾਦ।
ਨਮਸਕਾਰ, ਤੁਸੀਂ ਦੇਖ ਰਹੇ ਹੋ Pathankot Media. ਦੱਸਦੀ ਕਿ ਪੰਜਾਬ ਰੋਡਵੇਜ਼ ਦੇ ਕੰਡਕਟਰ ਵਰਕਰ ਯੂਨੀਅਨ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਹਨ, ਜਿਸ ਨੂੰ ਲੈ ਕੇ ਕਈ ਵਾਰ ਸਰਕਾਰੀ ਅਧਿਕਾਰੀਆਂ ਨਾਲ ਵੀ ਮੀਟਿੰਗ ਹੋਈ, ਪਰ ਉਸ ਦੇ ਬਾਵਜੂਦ ਵੀ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ। ਉਸ ਨੂੰ ਲੈ ਕੇ ਹੀ ਅੱਜ ਫਿਰ ਪੰਜਾਬ ਰੋਡਵੇਜ਼ ਪਨਬਸ ਅਤੇ ਪੀਆਰਟੀਸੀ ਕੰਡਕਟਰ ਵਰਕਰ ਯੂਨੀਅਨ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਪੂਰੇ ਪੰਜਾਬ ਦੇ ਬੱਸ ਅੱਡਿਆਂ ਵਿੱਚ ਧਰਨੇ ਦਿੱਤੇ ਜਾ ਰਹੇ ਹਨ। ਇਸ ਦੇ ਚਲਦੇ ਹੀ ਪਠਾਨਕੋਟ ਦੇ ਬੱਸ ਅੱਡੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਗਿਆ। ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਇਹ ਪ੍ਰਦਰਸ਼ਨ ਅਗਲੇ ਤਿੰਨ ਦਿਨ ਤੱਕ ਇਸੇ ਤਰ੍ਹਾਂ ਜਾਰੀ ਰਹੇਗਾ ਅਤੇ ਜੇਕਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਤਾਂ ਇਹ ਪ੍ਰਦਰਸ਼ਨ ਅੱਗੇ ਵੀ ਜਾਰੀ ਰਹਿ ਸਕਦਾ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਚੱਕਾ ਜਾਮ ਕੀਤਾ ਗਿਆ, ਕੀ ਮਕਸਦ ਹੈ ਸਰ ਅੱਜ ਦਾ?
ਦੇਖੋ ਜੀ, ਅੱਜ ਦਾ ਸਾਡੇ ਪੂਰੇ ਪੰਜਾਬ ਦੇ ਵਿੱਚ ਸਤਾਈਆਂ ਡਿਪੂਆਂ ਦੇ ਜਿਹੜੇ ਦੋ ਦੋ ਘੰਟੇ ਵਾਸਤੇ ਉਹ ਬੱਸ ਸਟੈਂਡ ਪੰਜਾਬ ਦੇ ਬੰਦ ਕੀਤੇ ਨੇ, ਪੀਆਰਟੀਸੀ ਦੇ, ਪੰਜਾਬ ਪੰਜਾਬ ਰੋਡਵੇਜ਼ ਪਨ ਬੱਸ ਦੇ। ਇਹ ਇਸ ਕਰਕੇ ਕੀਤਾ ਗਿਆ ਕਿ ਇੱਕ ਹਜ਼ਾਰ ਦੋ ਹਜ਼ਾਰ ਚੌਵੀ ਮਈ ਨੂੰ ਦੋ ਹਜ਼ਾਰ ਚੌਵੀ ਨੂੰ ਸਾਡੀ ਇੱਕ ਟਰਾਂਸਪੋਰਟ ਮੁੱਖ ਮੰਤਰੀ ਪੰਜਾਬ ਨਾਲ ਪੈਨਲਿੰਗ ਮੀਟਿੰਗ ਹੋਈ ਜਲੰਧਰ ਵਿਖੇ, ਜਿਹਦੇ ਵਿੱਚ ਉੱਚ ਅਧਿਕਾਰੀਆਂ ਨੂੰ ਸਾਰਿਆਂ ਨੂੰ ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀ ਵੀ ਜਿਹੜੀਆਂ ਇਹਨਾਂ ਦੀਆਂ ਮੰਗਾਂ, ਉਹਨਾਂ ਦੀ ਪਾਲਿਸੀ ਵੱਖਰੀ ਬਣਾ ਕੇ ਤੇ ਇਹਨਾਂ ਨੂੰ ਰੈਗੂਲਰ ਕਰੋ। ਤੇ ਅੱਜ ਇੱਕ ਸਾਲ ਬੀਤ ਜਾਣ ਦੇ ਬਾਅਦ ਵੀ ਨਾ ਤਾਂ ਸਾਡੀ ਕੋਈ ਪਾਲਿਸੀ ਬਣਾਈ ਤੇ ਨਾ ਹੀ ਕੋਈ ਇਹਨਾਂ ਦੇ ਸਾਡੇ ਨਾਲ ਜਿਹੜੀਆਂ ਮੰਗ। ਉਸ ਤੋਂ ਬਾਅਦ ਤਿੰਨ ਸਾਡੀਆਂ ਮੀਟਿੰਗਾਂ ਹੋ ਗਈਆਂ, ਮੀਟਿੰਗਾਂ ਦੇ ਵਿੱਚ ਵੀ ਸਾਨੂੰ ਲਾਰੇ ਦਿੱਤੇ ਆ। ਉਸ ਕਰਕੇ ਇਹਨਾਂ ਨੂੰ ਜਾਣੂ ਕਰਾਉਣ ਵਾਸਤੇ ਅਸੀਂ ਜਿਹੜਾ ਅੱਜ ਉਹ ਧਰਨਾ ਪ੍ਰਦਰਸ਼ਨ ਕੀਤਾ, ਦੋ ਘੰਟੇ ਵਾਸਤੇ ਪੂਰੇ ਪੰਜਾਬ ਦੇ ਬੱਸ ਸਟੈਂਡ ਬੰਦ ਕੀਤੇ ਨੇ।
ਹੋਰ ਕੀ ਕਾਪੀ ਵੀ ਫੂਕੀ ਗਈ, ਕਿਸ ਚੀਜ਼ ਦੀ ਜਿਹੜੀ?
ਵੇਖੋ ਜੀ, ਕਾਪੀਆਂ ਫੂਕੀਆਂ ਹੈਗੀਆਂ ਵੀ ਜਿਹੜਾ ਇਹਨਾਂ ਨੇ ਬਿੱਲ ਪਾਸ ਕੀਤਾ ਉਹਦੇ ਵਿੱਚ ਬਿਲਕੁਲ ਕੁਝ ਵੀ ਕਿਸੇ ਨੂੰ ਦਿੱਤਾ ਨਹੀਂ, ਸਿਰਫ ਤੇ ਸਿਰਫ ਇੱਕ ਫ੍ਰੀ ਔਰਤਾਂ ਵਾਸਤੇ ਸਫ਼ਰ ਦੇ ਸਫ਼ਰ ਸਹੂਲਤ ਰੱਖੀ ਆ। ਜਿਹੜੇ ਕੰਮ ਇਹ ਦਿਨ ਰਾਤ ਕੰਮ ਕਰਕੇ ਆਪਣੀਆਂ ਹੱਡੀਆਂ ਪਸਲੀਆਂ ਤੋੜ ਕੇ ਆਪਣੀ ਮਿਹਨਤ ਕਰਕੇ ਮਿਹਨਤਕਸ਼ ਲੋਕ ਨੇ, ਉਹਨਾਂ ਦੇ ਵਾਸਤੇ ਕੁਝ ਨਹੀਂ। ਇੱਕ ਪਾਸੇ ਸਰਕਾਰ ਕਹਿੰਦੀ ਸਾਡੇ ਕੋਲ ਪੈਸਾ ਨਹੀਂ, ਰੋਜ਼ ਦਾ ਕਰੋੜਾਂ ਰੁਪਏ ਜਿਹੜਾ ਸਫ਼ਰ ਫ੍ਰੀ ਦਾ ਹੋ ਰਿਹਾ, ਪਰ ਜਿਹੜੇ ਦਿਨ ਰਾਤ ਕੰਮ ਕਰ ਰਹੇ ਕੰਮ ਹੀ ਕਰ ਰਹੇ ਨੇ, ਉਹਨਾਂ ਵਾਸਤੇ ਦੇਣ ਵਾਸਤੇ ਸਰਕਾਰ ਨੂੰ ਕੁਝ ਵੀ ਨਹੀਂ ਹੈਗਾ।
ਜੇ ਨਹੀਂ ਹੁੰਦੀਆਂ ਮੰਗਾਂ ਮੰਨਦੀਆਂ, ਅੱਗੇ ਕੀ ਕਰ?
ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਆਉਣ ਵਾਲੀ ਸੱਤ ਤੇ ਅੱਠ ਨੌ ਤਰੀਕ ਨੂੰ ਸਾਡੀ ਹੜਤਾਲ ਆ ਤੇ ਅੱਠ ਤਰੀਕ ਨੂੰ ਟਰਾਂਸ ਮੁੱਖ ਮੰਤਰੀ ਪੰਜਾਬ ਦੇ ਘਰ ਦੇ ਅਗਾੜੀ ਧਰਨਾ ਦਿੱਤਾ ਜਾਊਗਾ।
ਸਰ, ਧਰਨਾ ਇਸ ਕਰਕੇ ਦੇ ਰਹੇ ਹਾਂ ਕਿ ਸਾਡੇ ਪਿਛਲੇ ਲੰਮੇ ਸਮੇਂ ਤੋਂ ਲਟਕਦੀਆਂ ਮੰਗਾਂ, ਜਿਹੜੀਆਂ ਇਹਨਾਂ ਨੇ ਮੰਨੀਆਂ ਹੋਈਆਂ ਮੰਗਾਂ, ਉਹ ਵੀ ਨਹੀਂ ਸਾਡੀਆਂ ਪੂਰੀਆਂ ਕਰ ਰਹੇ। ਇਸ ਕਰਕੇ ਅਸੀਂ ਇਹ ਜਿਹੜਾ ਦੋ ਘੰਟੇ ਵਾਸਤੇ ਬੱਸ ਸਟੈਂਡ ਬੰਦ ਕੀਤਾ ਹੈ ਔਰ ਆਉਣ ਵਾਲੇ ਸਮੇਂ ਵਿੱਚ ਅਸੀਂ ਸੱਤ, ਅੱਠ, ਨੌ ਦੀ ਹੜਤਾਲ ਕਰਨ ਜਾ ਰਹੇ ਹਾਂ। ਅੱਠ ਤਰੀਕ ਨੂੰ ਮੁੱਖ ਮੰਤਰੀ ਪੰਜਾਬ ਦੇ ਘਰ ਅੱਗੇ ਰੋਸ ਪ੍ਰਦਰਸ਼ਨ ਕਰਾਂਗੇ। ਔਰ ਇਹ ਤਾਂ ਇਸ ਕਰਕੇ ਕੀਤਾ ਗਿਆ ਕਿ ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਪਾਉਣ ਜਾ ਰਹੇ ਨੇ, ਕਿਲੋਮੀਟਰ ਸਕੀਮ ਬੱਸਾਂ ਪਾਉਣ ਜਾ ਰਹੇ, ਇਹ ਸਾਡੇ ਮਹਿਕਮੇ ਤੇ ਸਾਡੇ ਵਾਸਤੇ ਬਹੁਤ ਹੀ ਘਾਟੇਮੰਦ ਸੌਦਾ ਹੈ, ਜੋ ਕਿ ਸਾਨੂੰ ਸਾਡੀਆਂ ਬੱਸਾਂ ਵਿੱਚ ਸਵਾਰੀ ਬੈਠੇ ਚਾਹੇ ਨਾ ਬੈਠੇ, ਪਰ ਸਾਨੂੰ ਇਹਨਾਂ ਦਾ ਭੁਗਤਾਨ ਕਰਨੇ ਪੈਣਾ।
ਕੁੱਲ ਕਿੰਨੇ ਮੁਲਾਜ਼ਮ ਜਿਹੜੇ ਕਿ ਅੱਜ ਹੜਤਾਲ ਤੇ ਗਏ ਨੇ?
ਘੱਟੋ ਘੱਟ ਚਾਰ ਤੋਂ ਪੰਜ ਹਜ਼ਾਰ ਮੁਲਾਜ਼ਮ ਆ ਜਿਹੜੇ ਇਸ ਵੇਲੇ ਦੋ ਘੰਟੇ ਦੀ ਹੜਤਾਲ ਤੇ ਬੈਠੇ ਨੇ।
ਤੇ ਕਿੰਨਾ ਕੁ ਨੁਕਸਾਨ ਜਿਹੜਾ?
ਨੁਕਸਾਨ ਦੇਖੋ ਜੀ, ਸਾਡੇ ਡੀਪੂ ਦਾ ਹੀ ਲਾ ਲਓ ਕਿ ਸੱਤ ਕੁ ਲੱਖ ਰੁਪਈਆ ਡੇਲੀ ਦੀ ਆਮਦਨ ਆ ਤੇ ਉਹਦੇ ਹਿਸਾਬ ਨਾਲ।